ਸਤਿ ਸ਼੍ਰੀ ਅਕਾਲ
ਆਇਓ ਸ਼ੰਮੀ ਭੈਣ ਜੀ, ਸਤਿ ਸ਼੍ਰੀ ਅਕਾਲ।
ਤੂੰ ਇੱਥੇ ਕਿੱਦਾਂ?
ਆਂਟੀ, ਤੁਸੀਂ ਇੱਥੇ ਕਿੱਦਾਂ?
ਮੈਂ ਆਪਣੀ ਪੋਤਰੀ ਮਿਲਣ ਆਈ ਹਾਂ।
ਪੋਤਰੀ?
ਹਾਂ ਪੁੱਤ।
ਸਿਮਰਤ ਤੁਹਾਡੀ ਪੋਤਰੀ ਆ?
ਹਾਂ।
ਸਿਮਰਤ, ਅੱਛਾ, ਮੈਂ ਵੀ ਤੈਨੂੰ ਵੇਖ ਕੇ ਕਵਾਂ ਕਿ ਕਿਤੇ ਵੇਖੀ ਵੇਖੀ ਕਿਉਂ ਲੱਗਦੀ ਆ। ਤੈਨੂੰ ਯਾਦ ਹੈ ਸਿਮਰਤ, ਜਦੋਂ ਤੂੰ ਕਿਹਾ ਸੀ ਕਿ ਆਂਟੀ ਜੀ ਮੈਂ ਤੁਹਾਨੂੰ ਕਿਤੇ ਵੇਖਿਆ ਆ ਤੇ ਜਾਣੀ ਪਹਿਚਾਣੀ ਆਵਾਜ਼ ਆ?
ਹਾਂਜੀ।
ਬੇਟਾ, ਛੋਟੇ ਹੁੰਦਿਆਂ ਮੈਂ ਤੁਹਾਡੇ ਘਰ ਜਾਂਦੀ ਸੀ, ਪਰ ਆਂਟੀ ਤੁਸੀਂ ਵੀ ਆਈ ਇੱਥੇ?
ਪੁੱਤ ਤੇਰੀ ਮਾਮੀ ਨੇ ਵਿਆਹ ਕੀਤਾ ਇਹਦਾ।
ਹੂੰ, ਬਹਿ ਜਾਓ। ਕਰਤੀ ਨਾ ਫੇਰ ਉਹੀ ਗੱਲ, ਮੈਂ ਤੁਹਾਨੂੰ ਕਿਹਾ ਵੀ ਸੀ।
ਮੈਂ ਭੈਣ ਜੀ, ਤੁਹਾਡੇ ਭਾਜੀ ਦੇ ਫੋਨ ਆਉਂਦੇ, ਮੈਂ ਸੁਣ ਕੇ ਆਈ ਜੇ ਬਾਹਰ।
ਹਾਂਜੀ ਹਾਂਜੀ, ਸੁਣ ਲਓ।
ਆਂਟੀ, ਮੈਂ ਤੁਹਾਨੂੰ ਕਿਹਾ ਵੀ ਸੀ ਕਿ ਉਹਨੂੰ ਆਪਣੇ ਲਾਗੇ ਰੱਖਿਓ, ਨਾ ਕਿਸੇ ਨੂੰ ਦਿਓ। ਇਹਦਾ ਮਤਲਬ ਤੁਸੀਂ ਫੇਰ ਆਪਣੀ ਪੋਤਰੀ ਉਹਨਾਂ ਕੋਲ ਭੇਜਤੀ।
ਪੁੱਤ ਮੇਰਾ ਬੁੱਢਾ ਸਰੀਰ ਮੈਂ ਕਿੱਦਾਂ ਸਾਂਭਦੀ, ਮੈਂ ਫਿਰ ਉਧਰ ਭੇਜਤੀ। ਨਾਨਕੇ ਕੀ ਤੇ ਦਾਦਕੇ ਕੀ, ਸਾਰਾ ਪੁੱਤ ਮੈਂ ਖਰਚਾ ਪਾਣੀ ਦੇ ਭੇਜਦੀ ਸਾਂ।
ਆਂਟੀ, ਗੱਲ ਖਰਚੇ ਪਾਣੀ ਦੀ ਨਹੀਂ ਹੁੰਦੀ, ਗੱਲ ਹੁੰਦੀ ਦੇਖ ਰੇਖ ਦੀ ਤੇ ਮੋਹ ਤੇ ਦੀ। ਮਾਂ ਉਹਦੀ ਵਿਚਾਰੀ ਛੋਟੀ ਹੁੰਦਿਆਂ ਮਰ ਗਈ। ਤੁਹਾਨੂੰ ਮੈਂ ਸਮਝਾ ਕੇ ਵੀ ਆਈ ਸੀ ਕਿ ਕੁੜੀ ਨੂੰ ਇੰਨਾ ਕੁ ਪਿਆਰ ਦਿਓ ਨਾ ਕਿ ਉਹਨੂੰ ਫੀਲ ਨਾ ਹੋਵੇ ਕਿ ਮੇਰੀ ਮਾਂ ਨਹੀਂ ਹੈਗੀ, ਪਰ ਤੁਸੀਂ ਫੇਰ ਉਹੀ ਚੀਜ਼ਾਂ ਕੀਤੀਆਂ। ਹੈਗੀ ਤੇ ਮੈਂ ਇੱਕ ਅਜਨਬੀ ਸੀ ਤੁਹਾਡੇ ਵਾਸਤੇ, ਪਰ ਇਹਦੇ ਤੇ ਮੈਨੂੰ ਬੜਾ ਤਰਸ ਆਉਂਦਾ ਸੀ। ਤਾਂ ਹੀ ਮੈਂ ਤੁਹਾਨੂੰ ਸਮਝਾਇਆ ਸੀ ਆਂਟੀ, ਨਾ ਮਾਮੀ ਵੱਲ ਭੇਜਿਓ। ਤੁਸੀਂ ਮੈਨੂੰ ਵੀ ਉੱਥੇ ਦੋ ਚਾਰ ਵਾਰ ਇਹੋ ਹੀ ਗੱਲ ਕਹੀ ਸੀ ਕਿ ਮੈਂ ਮਾਮੇ ਮਾਮੀ ਨੂੰ ਕੁੜੀ ਦੇ ਦੇਣੀ ਆ। ਤੁਹਾਡੀਆਂ ਕਿਹੜੀਆਂ ਚਾਰ ਪੰਜ ਸੀ, ਹੈਗੀ ਤੇ ਇਹੋ ਹੀ ਸੀ ਨਾ ਇੱਕ, ਤੇ ਤੁਸੀਂ ਆਪਣੇ ਕੋਲ ਕਿਉਂ ਨਹੀਂ ਰੱਖੀ? ਹੁਣ ਉਹ ਸਹੁਰਿਆਂ ਵਾਲੀ ਹੋ ਗਈ। ਕਿੰਨੇ ਕੁ ਸਾਲ ਕਿਤੇ ਰਹਿਣਾ ਸੀ ਤੁਹਾਡੇ ਕੋਲ? ਵੱਧ ਤੋਂ ਵੱਧ ਅਠਾਰਾਂ ਸਾਲ ਰਹਿ ਲੈਂਦੀ, ਸਤਾਰਾਂ ਰਹਿ ਲੈਂਦੀ, ਵੱਧ ਤੋਂ ਵੱਧ ਵੀਹ ਸਾਲ ਬਾਅਦ ਕੁੜੀ ਦਾ ਵਿਆਹ ਹੋ ਜਾਂਦਾ।
ਪੁੱਤ ਮੈਂ ਤੇ ਉਸ ਵੇਲੇ ਨੂੰ ਪਛਤਾਉਣੀ ਆਪ ਪੁੱਤ, ਜਦੋਂ ਦੀ ਮੈਂ ਘਰੋਂ ਕੱਢੀ ਆ ਉਦੋਂ ਦੇ ਮੇਰੇ ਤੇ ਤੱਪੜ ਰੁਲ ਗਏ ਆ, ਉਹਦਾ ਪਿਓ ਵੀ ਚਲ ਗਿਆ। ਮੈਂ ਤੇ ਪੁੱਤ ਆਪ ਬੜਾ ਚਿਰ ਬਿਮਾਰ ਰਹੀ ਆ ਤੇ ਹੁਣ ਮੇਰੀ ਰੂਹ ਜਾਗੀ ਤੇ ਮੇਰਾ ਦਿਲ ਕੀਤਾ ਇਹਨੂੰ ਵੇਖਣ ਨੂੰ, ਤੇ ਮੈਂ- ਉਹ ਕਹਿੰਦੀ ਮੈਂ ਵਿਆਹਤੀ ਆ, ਤੇ ਮੈਂ ਕਿਹਾ ਮੈਨੂੰ ਇੱਕ ਵਾਰੀ ਮਿਲਾ ਦੇ।
ਆਂਟੀ, ਤੁਸੀਂ ਸਮਝਦੇ ਨਹੀਂ ਪਏ, ਰੂਹ ਤੇ ਤੁਹਾਡੀ ਤੜਫੂਗੀ ਨਾ, ਕਿਉਂਕਿ ਇਹ ਰਿਸ਼ਤੇ ਰੂਹ ਦੇ ਹੀ ਹੁੰਦੇ ਆ। ਉਹ ਤੁਹਾਡੀ ਆਪਣੀ ਸੀ, ਪਰ ਤੁਸੀਂ ਬਗਾਨਿਆਂ ਵਾਂਗ ਕੀਤਾ। ਪਿਓ ਇਹਦਾ ਹੁਣ ਉਹ ਵੀ ਨਹੀਂ ਰਿਹਾ।
ਨਹੀਂ ਪੁੱਤ।
ਆਂਟੀ ਜੀ, ਇਹ ਤਾਂ ਸਿਰਫ ਇੱਕ ਇਹਦਾ ਬਹਾਨਾ ਵਾ ਕਿ ਰੂਹ ਜਾਗ ਗਈ। ਇਹ ਬਸ ਵੇਖਣ ਹੀ ਆਏ ਆ ਜਿੰਦੀ ਆ ਜਾਂ ਮਰ ਗਈ। ਇੰਨਾ ਚਿਰ ਕਦੀ ਪਿੱਛਾ ਨਹੀਂ ਨਾ ਇਹਨਾਂ ਨੇ ਕੀਤਾ। ਖਰਚੇ ਦਾ ਸੁਣਾ ਦਿੱਤਾ ਵਾ ਕਿ ਖਰਚਾ ਭੇਜ ਰਹੇ। ਇਹ ਨਹੀਂ ਨਾ ਇਹਨਾਂ ਨੂੰ ਪਤਾ ਕਿ ਖਰਚੇ ਨਾਲ ਨਾ ਬੰਦਾ ਨਹੀਂ ਚੱਲਦਾ। ਕੀ ਗੱਲ ਕੀ ਕਰ ਲੈਂਦਾ ਖਰਚਾ ਉਸ ਵਕਤ, ਜਦੋਂ ਮੈਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਇਹਨਾਂ ਦੀ ਹੀ, ਆਪਣੇ ਪਿਓ ਦੀ ਹੀ, ਉਦੋਂ ਇਹਨਾਂ ਨੇ ਮੇਰੀ ਸਾਰ ਨਹੀਂ ਪੁੱਛੀ। ਤੇ ਅੱਜ ਆ ਕੇ ਮੈਨੂੰ ਲੋਕ ਵਿਖਾਵਾ ਕਰਨ ਆ ਗਏ ਕਿ ਹਾਂ ਕਿ ਤੁਹਾਨੂੰ ਬੜਾ ਮੇਰੇ ਤੇ ਦਰੇਗ ਆਉਂਦਾ, ਤੁਹਾਨੂੰ ਬੜਾ ਪਿਆਰ ਆਉਂਦਾ ਮੇਰੇ ਤੇ।
ਆਂਟੀ ਬਿਲਕੁਲ ਸਹੀ ਕਹਿਣ ਡਈ ਆ ਉਹ। ਜਦੋਂ ਤੁਹਾਡੀ ਲੋੜ ਸੀ ਉਦੋਂ ਤੁਸੀਂ ਪੁੱਛਿਆ ਨਹੀਂ। ਹੁਣ ਤੇ ਮਾਮੀ ਨੇ ਵਿਆਹਤੀ ਆ, ਅੱਗੋਂ ਦੀ ਕਿਸਮਤ ਆ, ਉਹਨੂੰ ਦੁੱਖ ਮਿਲੇ ਜਾਂ ਉਹਨੂੰ ਸੁੱਖ ਮਿਲੇ, ਹੁਣ ਤੇ ਤੁਹਾਡਾ ਕੋਈ ਮਤਲਬ ਹੀ ਨਹੀਂ ਬਣਦਾ। ਹੁਣ ਤੇ ਤੁਸੀਂ ਦੋ ਮਿੰਟ ਆਓਗੇ, ਹਾਲ ਪੁੱਛੋਗੇ ਤੇ ਆਪਣੇ ਘਰ ਚਲ ਜਾਓਗੇ। ਘਰ ਤੇ ਉਹਦਾ ਇਹ ਆ। ਸਹੀ ਕਹਿਣ ਡਈ ਆ, ਲੋੜ ਤੇ ਉਹਨੂੰ ਉਸ ਵੇਲੇ ਹੀ ਜਦੋਂ ਉਹਦੀ ਮਾਂ ਮਰ ਗਈ ਸੀ ਤੇ ਉਦੋਂ ਤੁਹਾਨੂੰ ਉਹਨੂੰ ਗੱਲ ਨਾਲ ਲਾਉਣਾ ਚਾਹੀਦਾ ਸੀ, ਪਿਓ ਨੂੰ ਗੱਲ ਨਾਲ ਲਾਉਣਾ ਚਾਹੀਦਾ ਸੀ। ਮੈਨੂੰ ਤੇ ਇਹ ਸਮਝ ਨਹੀਂ ਲੱਗਦੀ ਕਿ ਕੀ ਪਿਓ ਆ ਉਹ ਜਿਹਨੇ ਆਪਣਾ ਦਿਮਾਗ ਵਰਤਿਆ ਹੀ ਨਹੀਂ, ਉਹ ਮਾਂ ਪਿੱਛੇ ਲੱਗ ਕੇ ਉਹਨੇ ਵੀ ਤੋਰਤੀ ਕੁੜੀ ਉਸ ਟਾਈਮ।
ਪੁੱਤ ਉਹ ਕਿਹੜਾ ਚੱਜ ਨਾਲ ਜੀ ਕੇ ਗਿਆ ਵਾ।
ਕਿਉਂਕਿ ਆਂਟੀ ਜਦੋਂ ਮੈਂ ਤੁਹਾਡੇ ਘਰ ਥੋੜੀ ਦੇਰ ਕੰਮ ਵੱਲੋਂ ਆਈ ਸੀ ਤੇ ਉਦੋਂ ਤੁਸੀਂ ਮੈਨੂੰ ਇੰਨੀ ਗੱਲ ਕਹੀ ਸੀ ਕਿ ਮੈਂ ਇਹਨੂੰ ਇਹਦੀ ਮਾਮੀ ਕੋਲ ਭੇਜ ਦੇਣਾ ਕੱਪੜੇ ਪਾ ਕੇ ਬੈਗ 'ਚ। ਇਹ ਗੱਲ ਤੁਸੀਂ ਮੈਨੂੰ ਕਹੀ ਸੀ, ਪਰ ਮੈਂ ਤੁਹਾਨੂੰ ਰੋਕਿਆ ਸੀ। ਤੁਸੀਂ ਕਿਹਾ ਸੀ ਇਹ ਕਲੈਣੀ ਆ, ਇਹ ਕਲਜੋਗਣ ਆ, ਇਹ ਆਪਣੀ ਮਾਂ ਨੂੰ ਖਾ ਗਈ, ਹੁਣ ਇਹਨੇ ਪਤਾ ਨਹੀਂ ਕਿਹਨੂੰ ਖਾਣਾ ਵਾ। ਇਦਾਂ ਦਾ ਆਂਟੀ ਕੁਛ ਨਹੀਂ ਹੁੰਦਾ, ਇਹ ਰੱਬ ਦੇ ਹੱਥ ਹੁੰਦਾ ਸਾਰਾ ਕੁਛ। ਜੇ ਬੰਦਾ ਸਾਰਾ ਕੁਛ ਕਰ ਸਕਦਾ ਹੋਵੇ ਨਾ, ਤੇ ਬੰਦਾ ਤੇ ਜਿਹਦੇ ਨਾਲ ਦੁਸ਼ਮਣੀ ਹੋਵੇ ਨਾ, ਉਹਨੂੰ ਐ ਚੁਟਕੀਆਂ 'ਚ ਮਾਰ ਸਕਦਾ ਆ। ਪਰ ਨਹੀਂ, ਇਹ ਜ਼ਿੰਦਗੀ ਮੌਤ ਉਸ ਪਰਮਾਤਮਾ ਦੇ ਹੱਥ ਆ। ਬੰਦੇ ਦੇ ਕੁਛ ਵੱਸ ਨਹੀਂ ਜੇ ਹੈਗਾ, ਤੇ ਨਾ ਹੀ ਬੱਚੇ ਨੂੰ ਕਦੀ ਗਲਤ ਸਮਝੀਦਾ ਕਿ ਇਹਦੇ ਕਰਕੇ ਇਦਾਂ ਹੋਇਆ। ਕਿਹੜੀ ਕੁੜੀ ਚਾਹੁੰਦੀ ਆ ਕਿ ਮੈਂ ਜਨਮ ਲਵਾਂ ਤੇ ਮੇਰਾ ਮਾਂ ਪਿਓ ਮਰ ਜੇ? ਕੀ ਉਹਨੂੰ ਲੋੜ ਨਹੀਂ ਆਪਣੇ ਮਾਂ ਪਿਓ ਦੀ? ਉਹਨੇ ਨਹੀਂ ਸੁੱਖ ਲੈਣਾ ਉਹਨਾਂ ਤੋਂ? ਇੱਕ ਮਾਂ ਪਿਓ ਤੇ ਹੁੰਦਾ ਜਿਹੜਾ ਬੱਚੇ ਦੀ ਸਹੀ ਪਰਵਰਿਸ਼ ਕਰਦਾ, ਉਹਨੂੰ ਹਰ ਉਹ ਚੀਜ਼ ਦਿੰਦਾ ਜੋ ਬੱਚਾ ਚਾਹੁੰਦਾ ਹੈ, ਉਹਨੂੰ ਗੱਲ ਨਾਲ ਲਾਉਂਦਾ। ਤੁਸੀਂ ਕਿੱਦਾਂ ਗਲਤ ਕਹਿ ਤਾ ਉਹਨੂੰ?
ਪੁੱਤ ਮੈਂ ਤੇ ਉਸ ਵੇਲੇ ਨੂੰ ਪਛਤਾਉਣੀ ਆ ਧੀਏ, ਮੈਂ ਤੇ ਉਸ ਵੇਲੇ ਨੂੰ ਪਛਤਾਉਣੀ ਆ। ਮੈਂ ਤੇ ਇਹਨੂੰ ਬਸ ਮਿਲਣ ਆਈ ਆ, ਜਾਂਦੀ ਰੂਹ ਆ, ਮੈਂ ਤੇ ਆਪਣੀ ਧੀ ਨੂੰ ਪਿਆਰ ਦੇਣ ਆਈ ਆ। ਚਲੋ ਵਾਹਿਗੁਰੂ ਨੇ ਘਰ ਬਾਰ ਤੇ ਚੰਗਾ ਵਾ, ਸੱਸ ਮਿਲੀ ਮਾਵਾਂ ਵਰਗੀ, ਆਪਣੇ ਘਰ ਸੁਖੀ ਵਸੇ। ਬਸ ਮੈਂ ਜਾਂਦੀ ਵਾਰ ਇਹੋ ਵੇਖਣ ਆਈ ਆ ਪੁੱਤ।
ਪਤਾ ਨਹੀਂ ਆਂਟੀ ਕਿੱਦਾਂ ਦੀਆਂ ਹੁੰਦੀਆਂ ਨੇ ਉਹ ਦਾਦੀਆਂ ਜੋ ਬੱਚਿਆਂ ਨੂੰ ਗੱਲ ਨਾਲ ਨਹੀਂ ਲਾਉਂਦੀਆਂ, ਕਹਿ ਦਿੰਦੀਆਂ ਕਿ ਇਹ ਸਾਡੇ ਵਾਸਤੇ ਸਹੀ ਨਹੀਂ ਹੈਗਾ। ਤੁਹਾਡੇ ਆਪਣੇ ਪੁੱਤ ਦਾ ਖੂਨ ਆ, ਆਪਣੇ ਪੁੱਤ ਦਾ ਅੰਸ਼ ਆ, ਤੁਸੀਂ ਫਿਰ ਵੀ ਅਸੈਪਟ ਨਹੀਂ ਕਰ ਪਾਉਂਦੇ। ਬਹੁਤ ਗਲਤ ਗੱਲ ਆ ਤੁਹਾਡੇ ਵਾਸਤੇ। ਅੱਜ ਅੱਜ ਤੁਸੀਂ ਕਹਿਣ ਦੇ ਜੇ ਕਿ ਮੈਨੂੰ ਅਹਿਸਾਸ ਹੋ ਗਿਆ ਇਸ ਗਲਤੀ ਦਾ, ਤੇ ਉਹਨੂੰ ਪੁੱਛ ਕੇ ਵੇਖੋ ਕਿ ਉਹਦਾ ਬਚਪਨ ਵਾਪਸ ਦੇ ਸਕਦੇ ਹੋ? ਉਹਦੇ ਉਹ ਪਲ ਜਿਹੜੇ ਉਹਦੇ ਕੋਲੋਂ ਖੋਏ ਗਏ ਆ, ਉਹ ਮਾਂ ਪਿਓ ਤੋਂ ਬਿਨਾਂ ਪਲੀ, ਉਹਨਾਂ ਦੇ ਪਿਆਰ ਤੋਂ ਵਾਂਝੀ ਰਹੀ, ਉਹ ਦੇ ਸਕਦੇ ਹੋ ਵਾਪਸ ਤੁਸੀਂ? ਉਹ ਤੇ ਵਿਚਾਰੀ ਜਿਉਂ ਜੰਮੀ ਬੋਦੀਆਂ ਲੰਮੀ, ਧੱਕਿਆਂ ਜੋਗੀ ਰਹੀ ਨਾ। ਉਹਦੀ ਜ਼ਿੰਦਗੀ ਉਹਨੂੰ ਪੁੱਛੋ ਕਿ ਉਹਨੇ ਕਿੱਦਾਂ ਜੀ ਆ। ਉਹ ਤੇ ਮਰ ਗਏ, ਭੁਗਤਿਆ ਸਾਰਾ ਕੁਛ ਉਸ ਨਿਆਣੀ ਨੇ ਆ।
ਕਿੰਨਾ ਨੂੰ ਸਮਝਾਉਂਦੇ ਜੇ ਤੁਸੀਂ? ਜੇ ਇੰਨੀ ਸਮਝਦਾਰ ਹੁੰਦੇ ਨਾ ਤੇ ਉਦੋਂ ਇਹ ਚੀਜ਼ ਨਾ ਕਰਦੇ। ਜਿਹੜਾ ਤੁਹਾਡੇ ਸਮਝਾਇਆ ਨਹੀਂ ਕੋਈ ਸਮਝੇ, ਹੁਣ ਅੱਜ ਸਮਝਾਉਣ ਦਾ ਕੀ ਫਾਇਦਾ? ਮੱਥਾ ਉਹਨਾਂ ਨਾਲ ਮਾਰੀਦਾ ਹੁੰਦਾ ਜਿਹੜਾ ਅੱਗੇ ਉਹ ਸਮਝਦਾਰ ਹੋਵੇ। ਠੋਕਰ ਨਾਲ ਮੱਥਾ ਕੀ ਮਾਰਨਾ।
ਅੱਜ ਮੈਂ ਨਾ ਮੈਂ ਨਾ ਆਂਟੀ ਉਸ ਦਿਨ ਦੀ ਸੋਚਦੀ ਪਈ ਸੀ ਕਿ ਇਹ ਕੁੜੀ ਦੀ ਮਾਮੀ ਨੇ ਇਹਨੂੰ ਪਾਲਿਆ ਵਾ।
ਨਾ ਪੁੱਤ ਸਿਮਰਤ,
ਇਹਨੇ ਆਪਣੇ ਮਾਂ ਪਿਓ ਵੱਲੋਂ ਵੀ ਮੈਨੂੰ ਦੱਸਿਆ, ਪਰ ਮੈਨੂੰ ਕੁਛ ਯਾਦ ਨਹੀਂ ਆਈ। ਮੈਂ ਵੀ ਬੜੇ ਦੁੱਖ ਸਹਿਣ ਕੀਤੇ ਜ਼ਿੰਦਗੀ 'ਚ, ਮੈਨੂੰ ਨਹੀਂ ਪਤਾ ਲੱਗਾ ਕਿ ਇਹ ਉਹ ਸਿਮਰਤ ਆ। ਦੀਆਂ ਗੱਲਾਂ ਸੁਣ ਕੇ ਨਾ ਮੈਨੂੰ ਉਦੋਂ ਹੀ ਇਦਾਂ ਲੱਗਾ ਸੀ ਕਿ ਕਿਵੇਂ ਦੇ ਘਰ ਦੇ ਆ, ਜੇ ਮਾਂ ਮਰ ਗਈ ਤੇ ਦੂਜਿਆਂ ਨੇ ਐਕਸੈਪਟ ਹੀ ਨਹੀਂ ਕੀਤਾ ਬੱਚੀ ਨੂੰ, ਉਹ ਬੱਚੀ ਦਾ ਕੀ ਕਸੂਰ ਆ? ਪਰ ਅੱਜ ਮੈਨੂੰ ਪਤਾ ਲੱਗਾ ਕਿ ਇਹ ਸਾਰੀਆਂ ਚੀਜ਼ਾਂ ਦੇ ਜ਼ਿੰਮੇਵਾਰ ਤੁਸੀਂ ਜੇ, ਤੁਸੀਂ ਉਹ ਹੈਗੇ ਜੇ ਦਾਦੀ ਇਹਦੀ। ਬੜਾ ਦੁੱਖ ਲੱਗਿਆ ਆਂਟੀ ਮੈਨੂੰ।
ਪੁੱਤ, ਤੂੰ ਇੱਥੇ ਕਿੱਦਾਂ? ਤੂੰ ਤਾਂ ਕਹਿੰਦੀ ਮੇਰਾ ਤਲਾਕ ਹੋ ਗਿਆ।
ਆਂਟੀ, ਜਦੋਂ ਮੈਂ ਤੁਹਾਡੇ ਘਰ ਇਹ ਬੱਚੀ ਸਾਂਭਦੀ ਸੀ ਨਾ, ਉਦੋਂ ਮੇਰਾ ਤਲਾਕ ਹੋ ਗਿਆ ਸੀ ਮੇਰੇ ਘਰ ਵਾਲੇ ਨਾਲ ਤੇ ਮੈਂ ਜਮਾਂ ਇਕੱਲੀ ਸੀ। ਮੈਂ ਵੀ ਆਪਣੇ ਭਰਾ ਭਰਜਾਈ ਤੇ ਬੋਝ ਨਹੀਂ ਬਣਨਾ ਚਾਹੁੰਦੀ ਤੇ ਮੈਂ ਕੰਮ ਕਰਕੇ ਬੱਚਿਆਂ ਦੀ ਦੇਖ ਰੇਖ ਕਰਕੇ ਘਰਾਂ ਦਾ ਗੁਜ਼ਾਰਾ ਕਰਦੀ ਰਹੀ। ਉੱਥੋਂ ਮੈਨੂੰ ਕੁਝ ਪੈਸੇ ਮਿਲ ਜਾਂਦੇ ਸੀ, ਤੁਸੀਂ ਵੀ ਮੈਨੂੰ ਦਿੰਦੇ ਸੀ ਤੇ ਮੇਰਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਸੀ। ਮੈਂ ਇਦਾਂ ਹੀ ਪੰਜ ਛੇ ਘਰ ਲਾਏ ਸੀ, ਜਿਨ੍ਹਾਂ ਦੇ ਬੱਚੇ ਛੋਟੇ ਸੀ, ਮੈਂ ਉਹਨਾਂ ਦੀ ਦੇਖ ਰੇਖ ਕਰਕੇ ਆਪਣੇ ਖਰਚੇ ਪੂਰੇ ਕਰਨ ਲੱਗੀ। ਪਰ ਉਸ ਤੋਂ ਬਾਅਦ ਮੇਰੀ ਜ਼ਿੰਦਗੀ 'ਚ ਇਹੋ ਜਿਹਾ ਇਨਸਾਨ ਆਇਆ ਜਿਹਨੇ ਮੈਨੂੰ ਸਾਰੀਆਂ ਖੁਸ਼ੀਆਂ ਦੇ ਦਿੱਤੀਆਂ, ਉਹਨੇ ਮੈਨੂੰ ਪਿੱਛੇ ਦਾ ਸਾਰਾ ਦੁੱਖ ਭੁਲਾਤਾ। ਅੱਜ ਮੈਂ ਕਿਤੇ ਕਿਤੇ ਕੰਮ ਨਹੀਂ ਕਰਦੀ, ਹਰ ਚੀਜ਼ ਆ ਮੇਰੇ ਕੋਲ। ਬਹੁਤ ਵਧੀਆ ਨੇਚਰ ਆ ਉਹਨਾਂ ਦੀ, ਮੈਨੂੰ ਬਹੁਤ ਖੁਸ਼ ਰੱਖਦੇ ਨੇ। ਫਿਰ ਜਦ ਅਸੀਂ ਨਵੇਂ ਨਵੇਂ ਅਸੀਂ ਲਾਗੇ ਮਕਾਨ 'ਚ ਆਏ ਤੇ ਇਹ ਦੀਦੀ ਮੇਰੀ ਫਰੈਂਡ ਬਣ ਗਈ। ਇਹਨਾਂ ਦਾ ਵੀ ਬੱਚਾ ਥੋੜਾ ਠੀਕ ਨਹੀਂ ਸੀ, ਮੈਂ ਇਹਨਾਂ ਦੇ ਘਰ ਆਉਂਦੀ ਜਾਂਦੀ ਸੀ। ਫਿਰ ਜਦ ਸਿਮਰਤ ਦਾ ਵਿਆਹ ਹੋਇਆ, ਉਦੋਂ ਵੀ ਮੈਂ ਇੱਥੇ ਹੀ ਸੀ। ਪਰ ਇਹ ਮੈਨੂੰ ਕਹਿੰਦੀ ਸੀ ਕਿ ਆਂਟੀ, ਮੈਨੂੰ ਐਂ ਲੱਗਦਾ ਮੈਂ ਤੁਹਾਡੀ ਕਿਤੇ ਆਵਾਜ਼ ਸੁਣੀ ਆ। ਪਰ ਇਹ ਛੋਟੀ ਹੁੰਦੀ ਸੀ ਬਹੁਤ, ਮੈਂ ਇਹਦਾ ਚਿਹਰਾ ਨਹੀਂ ਪਹਿਚਾਨ ਪਾਈ ਕਿ ਇਹ ਇਹੋ ਕੁੜੀ ਆ, ਕਿਉਂਕਿ ਜਦੋਂ ਬੱਚਾ ਛੋਟਾ ਹੁੰਦਾ ਨਾ, ਉਹਦੇ ਫੇਸ ਦੀ ਨਾਰ ਹੋਰ ਹੁੰਦੀ ਆ ਤੇ ਜਦੋਂ ਵੱਡਾ ਹੋ ਜਾਂਦਾ ਨਾ, ਉਹਦਾ ਫੇਸ ਹੀ ਬਦਲ ਜਾਂਦਾ ਹੈ। ਪਰ ਇਹਦੀ ਜੋ ਕਹਾਣੀ ਸੀ ਨਾ, ਉਹਦੇ ਤੋਂ ਮੈਨੂੰ ਦੁੱਖ ਜ਼ਰੂਰ ਹੁੰਦਾ ਸੀ ਕਿ ਮੈਨੂੰ ਇੱਕ ਵਾਰੀ ਜ਼ਰੂਰ ਮਿਲਵਾਈ ਕਿ ਇਹੋ ਜੀ ਕਿਹੜੀ ਤੇਰੀ ਦਾ- ਦਾਦੀ ਆ ਜਿਹਨੇ ਤੈਨੂੰ ਇਦਾਂ ਕੀਤਾ।
ਬਸ ਪੁੱਤ, ਮੈਂ ਹੋਰ ਗੱਲਾਂ ਬਰਦਾਸ਼ਤ ਨਹੀਂ ਕਰ ਸਕਦੀ ਪੁੱਤ। ਮੈਂ ਆਪਣੀ ਗਲਤੀ ਨੂੰ ਮੰਨਦੀ।
ਆਂਟੀ, ਤੁਸੀਂ ਤੇ ਹੱਥ ਜੋੜ ਕੇ ਅੱਜ ਕਹਿਣ ਦੇ ਜੇ ਕਿ ਮੈਂ ਇਹ ਗੱਲਾਂ ਬਰਦਾਸ਼ਤ ਨਹੀਂ ਕਰ ਸਕਦੀ। ਹੋਏ ਉਹਨੂੰ ਪੁੱਛ ਕੇ ਵੇਖੋ, ਉਹਨੇ ਸਾਰੀ ਜ਼ਿੰਦਗੀ ਕਿੱਦਾਂ ਬਰਦਾਸ਼ਤ ਕੀਤਾ ਹੋਊਗਾ। ਇਹ ਜ਼ਿੰਦਗੀ ਬਾਰ-ਬਾਰ ਨਹੀਂ ਆਉਂਦੀ, ਇੱਕੋ ਵਾਰ ਆਉਂਦੀ ਆ। ਤੇ ਹਰ ਕੁੜੀ ਦਾ ਨਾ ਇੱਕ ਸੁਪਨਾ ਹੁੰਦਾ ਹੈ ਕਿ ਉਹਨੂੰ ਪੇਕੇ ਘਰ ਵੀ ਸੁੱਖ ਮਿਲੇ ਤੇ ਉਹਨੂੰ ਸਹੁਰੇ ਘਰ ਵੀ ਸੁੱਖ ਮਿਲੇ। ਉਹ ਵਿਚਾਰੀ ਤੇ ਆਪਣਾ ਬਚਪਨ ਵੀ ਗਵਾ ਬੈਠੀ ਤੇ ਮਾਮੀ ਨੇ ਵਿਆਹ ਤਾ। ਚਲੋ ਹੁਣ ਇਹਦੀ ਕਿਸਮਤ ਆ, ਅੱਗੋਂ ਪਰਮਾਤਮਾ ਸਭ ਕੁਝ ਸਹੀ ਕਰੇ ਇਸ ਨਾਲ। ਕੋਈ ਗੱਲ ਨਹੀਂ ਪੁੱਤ, ਅਸੀਂ ਸਾਰੇ ਤੇਰੇ ਨਾਲ ਆ। ਉਹ ਰੱਬ ਗਾੜੀ ਹੱਥ ਜੋੜਿਆ ਕਰ, ਉਹਨੇ ਤੈਨੂੰ ਬੜੀਆਂ ਖੁਸ਼ੀਆਂ ਦੇਣੀਆਂ, ਵੇਖੀ ਤੇਰੇ ਕੋਲ ਸਾਂਭੀਆਂ ਨਹੀਂ ਜਾਣੀਆਂ।
ਪੁੱਤ, ਹੁਣ ਤੇ ਦਾਦੀ ਨੂੰ ਮਿਲ ਲਾ, ਤੈਨੂੰ ਮਾਸਾ ਤਰਸ ਨਹੀਂ ਆਉਂਦਾ ਦਾਦੀ ਤੇ? ਛੱਡ ਦੇ ਪੁੱਤ ਪਿਛਲੀਆਂ ਗੱਲਾਂ।
ਸਿਮਰਤ, ਮੈਂ ਮੰਨਦੀ ਆ ਜੋ ਤੇਰੇ ਨਾਲ ਹੋਇਆ ਨਾ, ਉਹ ਮਾਫ ਕਰਨ ਜੋਗਾ ਨਹੀਂ ਹੈਗਾ। ਮੈਂ ਤੈਨੂੰ ਅੱਜ ਨਹੀਂ ਕਹਿਣ ਡਈ, ਪਰ ਬਾਅਦ ਵਿੱਚ ਮੈਂ ਤੇਰੇ ਨਾਲ ਜ਼ਰੂਰ ਕੋਈ ਗੱਲ ਐਸੀ ਕਰਾਂਗੀ ਤੇ ਉਹਦੇ ਤੇ ਗੌਰ ਕਰੀਂ। ਸਮਝਣ ਡਈ ਆ ਨਾ?
ਕੋਈ ਗੱਲ ਨਹੀਂ, ਜੇ ਕੁਝ ਖਾਣਾ ਪੀਣਾ ਵਾ, ਮੈਂ ਬਣਾ ਕੇ ਲਿਆਉਣੀ।
ਪੁੱਤ, ਮੈਂ ਕੁਛ ਨਹੀਂ ਖਾਣਾ।
ਵੇਖ ਲੈ।
ਆ ਮੈਂ ਤੇਰੇ ਲਈ ਲਿਆਈ ਆ ਮੇਰੀ ਧੀ, ਮੈਂ ਤੇ ਤੈਨੂੰ ਮਿਲਣ ਆਈ ਆ, ਤੈਨੂੰ ਪਿਆਰ ਦੇਣ ਆਈ ਆ। ਮੇਰੀ ਧੀ, ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ, ਜਦੋਂ ਟਾਈਮ ਆਊਗਾ ਨਾ ਸਹੀ, ਮਾਫੀ ਵੀ ਦਿੱਤੀ ਜਾਊਗੀ। ਤੇ ਆਹ ਜਿਹੜੀ ਤੁਸੀਂ ਚੀਜ਼ਾਂ ਲਿਆਂਦੀਆਂ ਨਾ, ਰੱਬ ਤੋਂ ਦਿੱਤਾ ਹੋਇਆ ਨਾ ਬੜਾ ਕੁਛ ਹੈ ਮੇਰੇ ਕੋਲ, ਮੈਨੂੰ ਕਿਸੇ ਚੀਜ਼ ਦੀ ਥੋੜ ਨਹੀਂ, ਤੁਸੀਂ ਇਹਨੂੰ ਲੈ ਕੇ ਜਾ ਸਕਦੇ ਜੇ।
ਕੋਈ ਨਹੀਂ ਪੁੱਤ, ਧੀਆਂ ਏਦਾਂ ਨਹੀਂ ਕਰਦੀਆਂ ਹੁੰਦੀਆਂ। ਰੱਬ ਤੈਨੂੰ ਹੋਰ ਜ਼ਿਆਦਾ ਦੇਵੇ। ਤੈਨੂੰ ਮਾਂ ਵਰਗੀ ਸੱਸ ਮਿਲੀ ਹੈ ਨਾ, ਤੇਰਾ ਘਰ ਵਾਲਾ ਵਧੀਆ ਵਾ, ਸਾਰਾ ਘਰ ਬਾਰ ਸੋਹਣਾ ਵਾ। ਮੈਂ ਇੰਨੇ 'ਚ ਹੀ ਬੜੀ ਖੁਸ਼ ਹਾਂ, ਮੇਰੀ ਧੀ ਸੁਖੀ ਵਸੇ ਬਸ।
ਕੋਈ ਨਹੀਂ ਧੀਏ, ਰੱਖ ਲਾ ਦਾਦੀ ਦਾ ਪਿਆਰ। ਕੋਈ ਨਹੀਂ, ਉਹਨਾਂ ਨੇ ਆਪਣੀ ਗਲਤੀਆਂ ਦੀ ਮਾਫੀ ਮੰਗੀ ਹੈ ਨਾ।
ਚੰਗਾ ਭੈਣ ਜੀ, ਮੈਂ ਚੱਲਦੀ ਹਾਂ।
ਚੰਗਾ ਭੈਣ।
ਚੰਗਾ ਧੀਏ, ਮੈਂ ਚੱਲਦੀ ਹਾਂ। ਮੈਨੂੰ ਇਸ ਬੁੱਢੀ ਨੂੰ ਮਾਫ ਕਰੀ ਪੁੱਤ, ਮੈਂ ਅੱਗੇ ਜਾ ਕੇ ਕੀ ਜਵਾਬ ਦਊਂਗੀ? ਮੈਂ ਇਸ ਨੰਨੀ ਜਾਨ ਨਾਲ ਕਿਹੜੇ ਕਿਹੜੇ ਦੁੱਖ ਦਿੱਤੇ ਇਹਨੂੰ। ਚੰਗਾ ਪੁੱਤ, ਮੈਨੂੰ ਮਾਫ ਕਰੀ।
ਸਿਮਰਤ, ਗੱਲ ਦਿਲ ਤੇ ਨਾ ਲਾਈ ਕੋਈ, ਚੱਲ ਆਪਣੇ ਕੰਮ ਕਰੋ। ਨਾਲੇ ਮੇਰੀ ਗੱਲ ਸੁਣ, ਇਸ ਟੌਪਿਕ ਤੇ ਤੇ ਅਸੀਂ ਫੇਰ ਗੱਲ ਕਰਾਂਗੇ। ਮੈਂ ਤੇ ਆਈ ਸੀ ਭੈਣ ਜੀ ਤੁਹਾਡੇ ਵੱਲ, ਡਾਕਟਰ ਕੋਲ ਜਾਣ ਦੀ ਤੁਸੀਂ ਸਲਾਹ ਕੀਤੀ ਨਾ ਸੱਸ ਨੇ?
ਦੱਸ ਪੁੱਤ।
ਤੁਸੀਂ ਨਾ ਅਜੇ ਆਏ ਜੇ, ਮੈਂ ਤੁਹਾਡੇ ਲਈ ਚਾਹ ਪਾਣੀ ਬਣਾ ਕੇ, ਤੁਸੀਂ ਗੱਲਾਂ ਬਾਤਾਂ ਕਰੋ।
ਪੁੱਤ, ਮੈਨੂੰ ਚਾਹ ਪਾਣੀ ਪਾਣੀ ਦੀ ਲੋੜ ਨਹੀਂ ਆ। ਹੁਣੇ ਹੀ ਮੈਂ ਨਾ ਤੇਰੇ ਅੰਕਲ ਨੂੰ ਚਾਹ ਬਣਾ ਕੇ ਦਿੱਤੀ ਤੇ ਚਾਹ ਬਣੀ ਬੜੀ ਸਵਾਦ, ਲਾਚੀਆਂ ਲੂਚੀਆਂ ਪਾ ਕੇ, ਤੇ ਮੈਂ ਦੋ ਕੱਪ ਪੀ ਕੇ ਆਈ ਆ, ਤੇ ਮੈਨੂੰ ਸ਼ਾਮ ਤੱਕ ਹੁਣ ਚਾਹ ਪੀਣ ਦੀ ਲੋੜ ਨਹੀਂ ਆ। ਤੇ ਦੂਜੀ ਰਹੀ ਗੱਲ, ਛੇਤੀ ਛੇਤੀ ਸਲਾਹ ਕਰ ਲਓ, ਜੇ ਮਹਾਰਾਜ ਸਾਡੀ ਸੁਣ ਲੇ ਤੇ ਹੋਰ ਕੀ ਚਾਹੀਦਾ ਵਾ, ਉਹ ਵੀ ਬੱਚਾ ਠੀਕ ਹੋ ਜੇ ਤੇ ਮੈਂ ਵੀ ਤੇਰਾ ਘਰ ਨਾ ਵਸਿਆ ਵੇਖਣਾ ਚਾਹੁੰਦੀ ਆ। ਮੈਂ ਤੁਹਾਨੂੰ ਦੋਵਾਂ ਨੂੰ ਨਾ ਹੱਥ 'ਚ ਹੱਥ ਪਾਏ ਹੋਣ, ਇਕੱਠੇ ਗੱਡੀ 'ਚ ਬੈਠੇ ਹੋਣ, ਇੱਕ ਦੂਜੇ ਨਾਲ ਗੱਲਾਂ ਕਰਨ ਸੋਹਣੀਆਂ ਸੋਹਣੀਆਂ। ਪੁੱਤ, ਜਿਹੜੇ ਸੁੱਖ ਤੈਨੂੰ ਨਹੀਂ ਨਾ ਮਿਲੇ, ਉਹ ਸੁੱਖ ਸਾਰੇ ਰੱਬ ਤੈਨੂੰ ਦੇਵੇ। ਤੇ ਭੈਣ ਜੀ, ਛੇਤੀ ਸਲਾਹ ਕਰਕੇ ਤੇ ਮੈਨੂੰ ਫੋਨ ਕਰਕੇ ਦੱਸੋ, ਮੈਂ ਵੀ ਉਹਨਾਂ ਦੇ ਜਾਣ ਦੀ ਤਿਆਰੀ ਕਰਾਂ, ਨਾਲ ਜਾਣਗੇ।
ਚਲੋ ਕੋਈ ਨਹੀਂ ਭੈਣ ਜੀ, ਸਲਾਹ ਤਾਂ ਵੈਸੇ ਅਸੀਂ ਕੀਤੀ ਹੈਗੇ। ਚਲੋ ਕੋਈ ਨਹੀਂ, ਫਿਰ ਵੀ ਤੁਹਾਨੂੰ ਫੋਨ ਕਰਕੇ ਨਾ ਦੱਸ ਦਿੰਦੇ ਹਾਂ।
ਨਾਲੇ ਡਾਕਟਰ ਤੇ ਉੱਥੇ ਹੀ ਆ ਜਿੱਥੇ ਉਹ ਡਿਊਟੀ ਕਰਨ ਡਏ ਨੇ। ਤੇ ਚੱਲ ਫਿਰ ਇਹ ਵੀ ਕੰਮ ਹੋ ਜਾਊਗਾ, ਵਿੱਚ ਵਿੱਚ ਗੇੜਾ ਮਾਰਿਆ ਕਰਨਗੇ, ਦਾਖਲ ਦੁਖਲ ਕਰਾ ਦੇਣਗੇ ਇਹਨਾਂ ਨੂੰ।
ਅੱਛਾ। ਇਹ ਤੇ ਬੜੀ ਵਧੀਆ ਗੱਲ ਸਗੋਂ ਭਾਜੀ ਦੇ ਸਿਰ ਤੇ, ਤੇ ਫਿਰ ਸਾਨੂੰ ਥੋੜੀ ਜਿਹੀ ਟੈਨਸ਼ਨ ਘੱਟ ਹੋਏਗੀ।
ਮੈਂ ਕਿਹਾ ਕੋਈ ਟੈਨਸ਼ਨ ਹੀ ਨਹੀਂ ਆ, ਮੇਰੀ ਲੋੜ ਆ ਜਿੱਥੇ ਤੁਸੀਂ ਮੈਨੂੰ ਦੱਸੋ, ਮੈਂ ਜਾਣ ਨੂੰ ਤਿਆਰ ਆ। ਬਾਕੀ ਸਲਾਹ ਕਰਕੇ ਨੌ ਸੱਸ ਤੇ ਮੈਨੂੰ ਫੋਨ ਕਰ ਦਿਓ, ਮੇਰਾ ਬੜਾ ਕੰਮ ਆ, ਮੈਂ ਮਸ਼ੀਨ ਘਰੇ ਲਾ ਕੇ ਆਈ ਆ। ਮੈਨੂੰ ਆਂਦੇ ਜਾ ਪੁੱਛ ਕੇ ਆ ਜਾ ਕੇ।
ਚੱਲ ਭੈਣ ਜੀ, ਬੜਾ ਹੀ ਧੰਨਵਾਦ ਤੁਹਾਡਾ ਸਾਨੂੰ ਸਹੀ ਰਾਹ ਦਿਖਾਉਣ ਵਾਸਤੇ ਹੈ।
ਲੈ ਭੈਣੇ, ਤੇਰਾ ਪੁੱਤ ਕੀ ਤੇ ਮੇਰਾ ਪੁੱਤ ਕੀ, ਮੈਂ ਉਹਨਾਂ ਚੋਂ ਨਹੀਂ ਆ ਜੋ ਕਿਸੇ ਦਾ ਦੁੱਖ ਦਰਦ ਨਾ ਸਮਝ ਸਕਾਂ। ਇਸ ਕਰਕੇ ਛੇਤੀ ਸਲਾਹ ਕਰਕੇ ਤੇ ਮੈਨੂੰ ਫੋਨ ਕਰ ਦਿਓ।
ਚੰਗਾ ਭੈਣ ਜੀ, ਕੋਈ ਨਹੀਂ, ਦੱਸ ਦਿੰਦੇ ਤੁਹਾਨੂੰ ਹੁਣ।
ਬੈਠੋ ਮੰਮੀ, ਮੈਂ ਸਿਮਰਨ ਨੂੰ ਦੇਖ ਕੇ ਆਉਂਦੀ।
ਵੇਖਾਂ ਕਿੰਨੀ ਖੁਸ਼ ਰਹਿੰਦੀ ਆ। ਇਹਨੂੰ ਵੇਖ ਕੇ ਕੋਈ ਕਹੂਗਾ ਵੀ ਇੰਨੇ ਦੁੱਖ ਦਰਦ ਆਪਣੇ ਮਨ 'ਚ ਲੁਕਾ ਕੇ ਬੈਠੀ ਆ। ਕਿੰਨੇ ਅਤਿਆਚਾਰ ਕੀਤੇ ਤੇ ਦਾਦੀ ਨੇ, ਹੈਂ ਵਿਚਾਰੀ ਜੋ ਜੰਮੀ ਤੋਂ ਹੀ ਬਸ ਦੁੱਖ ਹੀ ਦੁੱਖ। ਚੱਲ ਮੇਰੀ ਧੀ ਕਿੰਨੀ ਕਰਮਾਂ ਵਾਲੀ ਆ। ਮੈਨੂੰ ਤਾਂ ਪਹਿਲੇ ਹੀ ਹੈਗਾ ਸੀ ਯਕੀਨ ਕਿ ਇਹ ਕਰਮਾਂ ਵਾਲੀ ਆ, ਤੇ ਅੱਜ ਤੇ ਦਾਦੀ ਦੀਆਂ ਗੱਲਾਂ ਸੁਣ ਕੇ ਵਾਕਈ 'ਚ ਹੀ ਇਹ ਕਰਮਾਂ ਵਾਲੀ ਆ। ਦਾਦੀ ਨੇ ਇਹਨੂੰ ਨਾ ਠੁਕਰਾ ਕੇ ਨਾ ਆਪਣੇ ਕਰਮਾਂ ਨੂੰ ਠੋਕਰ ਮਾਰੀ ਆ, ਤਾਂ ਹੀ ਉਹ ਅੱਜ ਪਛਤਾਉਂਦੀ ਫਿਰਦੀ ਆ, ਮਾਫੀਆਂ ਮੰਗਦੀ ਫਿਰਦੀ ਆ। ਏਦਾਂ ਹੀ ਖੁਸ਼ ਰੱਖੇ ਮੇਰੀ ਧੀ ਨੂੰ ਰੱਬ। ਮੇਰਾ ਪੁੱਤ ਵੀ ਜਲਦੀ ਠੀਕ ਹੋ ਜੇ, ਦੋਵੇਂ ਜੇ ਹੱਸਦੇ ਖੇਡਦੇ ਰਹਿਣ ਤੇ ਮੈਨੂੰ ਬੜੇ ਹੀ ਵਧੀਆ ਲੱਗਣ। ਸ਼ੁਕਰ ਹੈ ਰੱਬਾ ਤੇਰੀ ਘੜੀ ਦਾ।
ਬਹੁਤ ਸਿਆਣੀ ਗੱਲ ਹੈ, ਹੈਨਾ? ਇੱਕ ਤਾਂ ਤੁਹਾਨੂੰ ਮੈਂ ਸਾਰੀ ਗੱਲ ਦੱਸਤੀ ਹੈ, ਚਲੋ ਆਪਣਾ ਬੱਚਾ ਹੈ, ਸਿਆਣਾ ਹੈ, ਜੇ ਕੋਈ ਡਿਸੀਜਨ ਲੈ ਲਿਆ ਤਾਂ ਕੋਈ ਮਾੜਾ ਥੋੜੀ ਹੈ। ਉਹ ਲੋਕਾਂ ਦੇ ਧੀ ਪੁੱਤਰ ਤੇ ਬਾਹਰੋਂ ਵਿਆਹ ਕਰਾ ਕੇ ਆ ਜਾਂਦੇ ਤੇ ਆ ਕੇ ਕਹਿਣਗੇ, ਲੈ ਮਾਤਾ ਇਹ ਤੇਰਾ ਜਵਾਈ ਊ, ਲੈ ਮਾਤਾ ਇਹ ਤੇਰੀ ਨੂੰਹ ਹੀ ਹੈ। ਤੇ ਕੁੜੀ ਨੇ ਤੇ ਮੁੰਡਾ ਪਸੰਦ ਹੀ ਕੀਤਾ ਵੈ, ਘਰ-ਬਾਰ ਵੇਖ ਕੇ ਆਪਣੇ ਸਾਰੇ ਫਰੈਂਡ ਨਾਲ ਜਾਂਦੀ ਆਂਦੀ ਰਹੀ, ਉਹਨੇ ਮਹਿਸੂਸ ਵੀ ਨਹੀਂ ਹੋਣ ਦਿੱਤਾ ਕਿਸੇ ਨੂੰ ਕਿ ਮੈਂ ਸਪੈਸ਼ਲ ਕਿਸੇ ਦੇ ਘਰ ਚੱਲੀ ਆ। ਹਾਂ, ਸਿਆਣੀ ਹੈ, ਮੇਰੀ ਜੋ ਧੀ ਹੈ। ਆਹੋ ਜੀ, ਜਦੋਂ ਸਿਆਣੀ ਤੇ ਤੁਹਾਡੀ, ਜਦੋਂ ਕਿਸੇ ਗੱਲੋਂ ਗਲਤ ਹੈ ਤੇ ਮੇਰੀ। ਵਾਹ ਜੀ ਤੁਹਾਡੇ। ਉਹ ਤੁਸੀਂ ਹੁਣ ਆਣਾ ਕਿ ਨਹੀਂ ਆਣਾ? ਦੱਸ ਮੈਂ ਮੁੰਡੇ ਨਾਲ ਕੱਲੀ ਕੀ ਗੱਲ ਕਰੂੰਗੀ? ਮੁੜ ਕੇ ਮੈਂ ਕੋਈ ਲੈ ਲਿਆ ਨਾ ਡਿਸੀਜਨ, ਮੁੜ ਕੇ ਫੇਰ ਤੁਸੀਂ ਚੀਕਾਂ ਮਾਰਨੀਆਂ ਨੇ, ਕੱਲੀ ਬਣੀ ਫਿਰਦੀ ਪ੍ਰਧਾਨ, ਕੱਲੀ ਬਣੀ ਫਿਰਦੀ ਪ੍ਰਧਾਨ। ਨਹੀਂ, ਮੇਰੀ ਗੱਲ ਸੁਣੋ, ਆ ਕੁੜੀ ਦਾ ਕੀਤਾ ਨਾ, ਦੂਜੀ ਦਾ ਵੀ, ਆ ਸਿਮਰਤ, ਆਹੋ ਜਦੋਂ ਉਹਦਾ ਕੀਤਾ ਉਦੋਂ ਤੇ ਮੇਰੇ ਸਿਰ ਦਾ ਵਾਲ ਨਹੀਂ ਜੇ ਕੋਈ ਛੱਡਿਆ ਬੋਲ ਬੋਲ ਕੇ। ਦਿਨ ਰਾਤ ਮੈਨੇ ਆਪੇ ਬਣੀ ਸਠਾਣੀ, ਅੱਗੇ ਹੋ ਕੇ ਸਭ ਕੁਝ ਕਰਦੀ ਆ, ਕੁਝ ਮਾੜਾ ਤਾਂ ਨਹੀਂ ਕੀਤਾ, ਪਰ ਤਾਨੇ ਮੈਂ ਹੁਣ ਤੱਕ ਸੁਣਨ ਨਹੀਂ ਆ। ਇੱਕ ਦਿਨ ਇੱਕ ਘੜੀ ਵੀ ਛੱਡਦੇ ਹੋ ਗੱਲ ਕਰਨ ਲੱਗਿਆ? ਹੁਣ ਤਾਂ ਤੁਹਾਡੀ ਆਪਣੀ ਕੁੜੀ ਐ, ਆਪਣੀ ਧੀ ਬਾਰੇ ਮੈਂ ਕਹਿੰਦੀ ਵੀ ਫੈਸਲਾ ਲੈ ਲਓ ਕਿ ਚਲੋ ਦੋਵੇਂ ਜੀ ਬਵਾਂਗੇ, ਸੋਹਣੀ ਤਰ੍ਹਾਂ ਗੱਲਬਾਤ ਕਰਾਂਗੇ, ਅਗਲੇ ਨੂੰ ਵੇਖ ਪਰਤ ਲਵਾਂਗੇ। ਚਲੋ ਤੁਸੀਂ ਘਾਟ ਘਾਟ ਦਾ ਬੰਦਿਆਂ ਨੇ ਪਾਣੀ ਪੀਤਾ ਹੁੰਦਾ, ਹਰ ਜਗ੍ਹਾ ਆਂਦੇ ਹੋ ਜਾਂਦੇ ਹੋ, ਕਮ ਸੇ ਕਮ ਪਤਾ ਹੁੰਦਾ ਵਾ ਸਾਰਾ ਕੁਝ। ਤੇ ਮੈਂ ਕਿਹਾ ਚੱਲ ਬੰਦਾ ਬੰਦੇ ਦੀ ਜ਼ਿਆਦਾ ਪਰਤ ਕਰ ਲੈਂਦਾ ਇਸ ਗੱਲੋਂ। ਹੁਣ ਉਹਦੀ ਮਾਂ ਆਈ ਹੋਵੇ ਨਾਲ ਤੇ ਮੈਂ ਗੱਲਾਂ 'ਚ ਟੋਹ ਲਵਾਂ ਕਿ ਕਿੱਧਰੋਂ ਬੋਲਦੀ ਹੈ। ਨਾ ਓਦਾਂ ਤੇ ਮੈਂ ਬਥੇਰੀ ਸਿਆਣੀ ਆ। ਚੰਗਾ ਚੰਗਾ, ਬਹੁਤਾ ਬੋਲੋ ਨਾ, ਜੇ ਟਾਈਮ ਲੱਗੇ ਤੇ ਆ ਜਾਣਾ ਜਲਦੀ। ਨਹੀਂ ਨਹੀਂ, ਅਸੀਂ ਵੀ ਜਾਵਾਂਗੇ ਉਹਨਾਂ ਦੇ ਘਰ। ਚੱਲ ਮੈਂ ਕੋਈ ਚਾਹ ਪਾਣੀ ਤਿਆਰੀ ਕਰ ਲਾਂ। ਚੰਗਾ ਚੰਗਾ, ਠੀਕ ਹੈ, ਅੱਛਾ।
ਮੰਮਾ, ਹਲੋ ਦਵਾਈ ਲੈ ਲਓ।
ਹਾਂ, ਇਹ ਕਾਹਦੇ ਵਾਸਤੇ ਲੈ ਆਈ ਹੁਣੇ?
ਬੀਪੀ ਦੀ ਬਾਅਦ ਵੀ ਤਾਂ ਵਧਾਉਣਾ ਜੇ ਬੀਪੀ ਤੁਸੀਂ ਆਪਣਾ। ਤੇ ਗੱਲ ਨਾ ਆਰਾਮ ਆਰਾਮ ਨਾਲ ਕਰਿਓ। ਆ
ਬੀਪੀ ਤੇ ਮੇਰਾ ਵਹਿ ਵੱਧ ਚੱਲਿਆ ਆ, ਤੇਰਾ ਪਿਓ ਨਹੀਂ ਆਉਣ ਲੱਗਾ।
ਹੋ।
ਕਿਉਂ?
ਪਰ ਫੇਰ ਵੀ ਉਹਨੂੰ ਮਾਣ ਹੈ ਮੇਰੇ ਤੇ। ਉਹਨੂੰ ਪਤਾ ਹੈ ਨਾ ਕਿ ਮੇਰੀ ਘਰ ਦੀ ਨੇ ਸਾਰਾ ਘਰ ਸਾਂਭਿਆ, ਰਿਸ਼ਤੇ ਸਾਂਭੇ ਨੇ, ਤੇ ਲੈ ਕੁੜੀ ਦਾ ਹੋਣ ਵਾਲਾ ਜਿਹੜਾ ਰਿਸ਼ਤਾ ਹੋਏਗਾ, ਉਹਨੂੰ ਵੇਖ ਪੜਤ ਸਾਰੀ ਸੋਹਣੀ ਕਰ ਲੇਗੀ। ਉਹਨੇ ਮੇਰੇ ਤੇ ਸਾਰੀ ਗੱਲ ਸੁੱਟਤੀ ਹੈ।
ਹੈ ਸੱਚੀ?
ਹੁਣ ਤਾਂ ਮੈਂ ਬੇਫਿਕਰ ਹੈਗੀ ਆ।
ਮਨਾ ਤੇ ਨਾ ਕੀਤਾ ਵੀ ਮੁੰਡਾ ਨਾ ਆਵੇ ਜਾਂ ਕੁਛ? ਨਹੀਂ ਜਾਣਾ ਕੁਛ
ਮੁੰਡਾ ਨਾ ਆਵੇ? ਆਹੀ ਤਾਂ ਕਿਹਾ, ਮੁੰਡਾ ਘਰ ਆ ਰਿਹਾ, ਆਓ। ਉਹ ਕੋਈ ਕੰਮ ਪੈ ਗਿਆ।
ਨਹੀਂ, ਨੋਰਮਲ ਗੱਲ ਕੀਤੀ, ਖੁਸ਼ ਨੇ ਨਾ ਪਾਪਾ?
ਖੁਸ਼ ਹੀ ਰਹੇਗਾ ਜਦੋਂ ਮੈਂ ਗੱਲ ਕਰਾਂਗੀ।
ਠੀਕ।
ਹੁਣ ਤੂੰ ਨਾ ਬਹੁਤੀ ਖੁਸ਼ ਹੋਈ ਜਾ, ਮੈਨੂੰ ਮੁੰਡਾ ਮਿਲ ਲੈਣ ਦੇ ਇੱਕ ਵਾਰੀ। ਜੇ ਮੇਰੀ ਅੱਖਾਂ ਨੂੰ ਜੱਚਿਆ ਤਾਂ ਉਹਨੂੰ ਮੈਂ ਬਹਿਣ ਨੂੰ ਕਹਿਣਾ ਹੀ, ਤੇ ਜੇ ਮੈਨੂੰ ਗੱਲ ਕਰਨ ਨੂੰ ਸਹੀ ਲੱਗਾ ਨਾ, ਤਾਂ ਮੈਂ ਅੱਗੋਂ ਹੋਰ ਗੱਲ ਉਹਦੇ ਨਾਲ ਕਰਨੀ। ਨਹੀਂ ਤਾਂ ਮੈਂ ਉਹਨੂੰ ਚਾਹ ਦਾ ਘੁੱਟ ਵੀ ਨਹੀਂ ਪਿਆਣਾ ਤੇ ਮੈਂ ਤੋੜ ਦੇਣਾ ਗਾਂਹ ਲੱਗ ਕੇ।
ਨਹੀਂ, ਏਦਾਂ ਦਾ ਤਾਂ ਕੁਛ ਨਹੀਂ ਹੋਏਗਾ ਮੰਮਾ।
ਹਾਂ, ਹੁਣ ਫੋਨ ਕਰਕੇ ਨਾ ਕਹਿ ਦੀ, ਆਹ ਕੱਪੜੇ ਪਾ ਕੇ ਆਈ, ਆਹ ਕਰੀ, ਆਹ ਜੇ ਨਟੰਗੀਆਂ ਨਾ ਕਰੀ।
ਨਹੀਂ, ਉਹ ਉਹ ਰੈਡੀ ਨੇ, ਆ ਲੱਗੇ ਥੋੜੀ ਦੇਰ ਤੋਂ।
ਵੇਖਾਂ ਰੇਡੀ ਨੇ, ਨਾਮ ਲੈ ਲਿਆ ਕਰ। ਸਰਦਾਰ ਕੀ ਨਾਮ ਸੀ?
ਸਰਦਾਰ ਅਰਜਨ ਸਿੰਘ।
ਹਾਂ, ਸਰਦਾਰ ਅਰਜਨ ਸਿੰਘ, ਸੋਹਣਾ ਨਾਮ।
ਉਹ ਇਹ ਕਿਹਾ ਮੈਂ ਕਿਹੜਾ ਓਏ ਕਰਕੇ ਥੋੜੀ ਕੁਛ, ਓਏ ਕਰਕੇ ਥੋੜੀ ਗੱਲ ਕੀਤੀ।
ਹੂੰ, ਵੇਖੀ ਹਾਂ, ਮੂੰਹ ਲਾਲ ਕਰੀ ਜਾਂਦੀ ਹੱਸ ਹੱਸ ਕੇ। ਸ਼ਰਮ ਹੀ ਲੱਥੀ ਹੈ ਸਾਡੇ ਕੋਲ ਤਾਂ, ਇੰਨੀ ਸ਼ਰਮ ਆਣੀ ਆਪਣੀ ਮਾਂ ਦੇ ਸਾਹਮਣੇ ਵੀ ਗੱਲ ਕਰਨ ਲੱਗੀ।
ਤੁਹਾਡੇ ਕੋਲੋਂ ਹੀ ਸ਼ਰਮ ਆਉਂਦੀ ਮੈਨੂੰ ਵੈਸੇ ਥੋੜੀ ਤੁਹਾਡੇ ਕੋਲ।
ਅੱਛਾ, ਉਹਦੇ ਕੋਲ ਸ਼ਰਮ ਨਹੀਂ ਆਉਂਦੀ ਵੀ?
ਨਹੀਂ ਨਹੀਂ, ਉਹ ਕੁਛ ਨਹੀਂ। ਅੱਛਾ, ਆ, ਕੀ ਰੈਡੀ ਕਰੀਏ ਉਹਨਾਂ ਵਾਸਤੇ?
ਹੂੰ ਕੁਝ ਵੀ ਨਹੀਂ ਰੈਡੀ ਕਰਨਾ। ਆ ਬਿਸਕੁਟ ਪਏ, ਭੁਜੀਆ ਪਿਆ ਤੇ ਚਾਹ ਰੱਖ ਦਾਂਗੀ, ਤੇ ਜੇ ਮੈਨੂੰ ਜੱਚ ਗਿਆ ਤੇ ਪਨੀਰ ਦੇ ਪਕੌੜੇ ਮੰਗਾ ਲਾਂਗੀ।
ਮੰਮਾ ਚਾਚੇ ਜਾਣਾ, ਦੇਖੋ ਤੁਹਾਨੂੰ ਮੇਰੀ ਪਸੰਦ ਤੇ ਇਤਬਾਰ ਨਹੀਂ ਹੈਗਾ।
ਪੁੱਤ, ਤੂੰ ਭੋਲੀ ਐ, ਦੁਨੀਆਦਾਰੀ ਨਹੀਂ ਤੂੰ ਵੇਖੀ। ਤੇ ਨਾ ਹਾਥੀ ਦੇ ਦੰਦ ਵਿਖਾਣ ਨੂੰ ਹੋਰ ਤੇ ਖਾਣ ਨੂੰ ਹੋਰ, ਉਹ ਹਿਸਾਬ ਹੁੰਦਾ ਵੈ। ਉਹ ਲੋਕੀ ਨਾ ਦਿਖਾਵਾ ਕਰਨ ਲਈ ਨਾ ਬੜਾ ਕੁਛ ਕਰ ਲੈਂਦੇ ਨੇ। ਝੂਠੀ ਤੇ ਝੂਠੀ ਗੱਲ ਬਣਾਣੀ ਹੋਵੇ, ਮੈਂ ਕਹਿੰਨੀ ਆ ਜੇ ਝੂਠ ਬੋਲਦੇ ਆ ਨਾ ਤਾਂ ਕੋਈ ਪਾਸਾ ਨਹੀਂ ਛੱਡਦੇਗੇ। ਤੇ ਤੂੰ ਨਾ ਸਮਝ ਐ, ਤੈਨੂੰ ਕੋਈ ਜੋ ਵਿਖਾਉਂਦਾ ਹੈ ਤੂੰ ਉਹ ਵੇਖਦੀ ਐ, ਉਹੀ ਸਮਝਦੀ ਐ, ਤੇ ਉਦਾਂ ਹੀ ਆ ਕੇ ਮੈਨੂੰ ਦੱਸ ਦਿੰਦੀ ਐ। ਅਸੀਂ ਦੁਨੀਆ ਵੇਖੀ ਐ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਮੰਮਾ। ਹਾਂਜੀ, ਤੁਸੀਂ ਸਿਆਣੇ ਹੋ, ਤਾਂ ਹੀ ਤੁਹਾਡੇ ਨਾਲ ਗੱਲ ਕੀਤੀ ਮੈਂ। ਆਪੇ ਥੋੜੀ ਡਿਸੀਜਨ ਲਿਆ, ਮੈਂ ਤੁਹਾਡੇ ਤੇ ਸੁੱਟਿਆ ਹੋਇਆ। ਪਰ ਇੱਕ ਗੱਲ ਹੈ ਮੰਮਾ, ਅੱਜ ਕੱਲ੍ਹ ਨਾ ਅਸੀਂ ਬੱਚੇ ਜਿਹੜੇ ਅੱਜ ਦੀ ਜਨਰੇਸ਼ਨ ਹੈ, ਅੱਜ ਮਤਲਬ ਅੱਜ ਕੱਲ੍ਹ ਲਵ ਮੈਰਿਜ ਹੀ ਹੋ ਰਹੀ ਹੈ। ਮੀਨਸ ਆਪੇ ਦੇਖੋ ਤੇ ਆਪੇ ਆਪਣਾ ਚੰਗਾ ਮਾੜਾ ਦੇਖੋ। ਇਹ ਥੋੜੀ ਕਿ ਧੱਕੇ ਨਾਲ ਮਾਂ ਪਿਓ ਦੇ ਮਗਰ ਲੱਗ ਜਾਓ ਤੇ ਜਿੱਥੇ ਵੇਖਿਓ ਉੱਦਾਂ ਕਰ ਦੋ, ਉਹ ਦੁਖੀ ਹੁੰਦੀਆਂ ਨੇ। ਦੇਖਣਾ ਮੈਂ ਆਪਣੀ ਲਾਈਫ ਕਿੰਨੀ ਸੋਹਣੀ ਜਿੰਦੀ, ਤੁਹਾਨੂੰ ਬਿਲਕੁਲ ਵੀ ਇੱਕ ਪਰਸੈਂਟ ਵੀ ਕੋਈ ਮੈਂ ਕੰਪਲੇਂਟ ਨਹੀਂ ਆਉਣ ਦੇਣੀ।
ਹਾਂ, ਜਿਹੜੀ ਤੂੰ ਗੱਲ ਕਹੀ ਆ ਨਾ ਕਿ ਜਿਹੜੇ ਮਾਪੇ ਦੇ ਕਹਿਣ ਤੇ ਰਿਸ਼ਤਾ ਕਰਦੇ ਨੇ ਤਾਂ ਦੁਖੀ ਹੁੰਦੀਆਂ ਨੇ, ਇਹ ਜਿਹੜੇ ਬੰਦੇ ਤੂੰ ਬੋਲਦੀ ਆ ਨਾ, ਉਹਦਾ ਰੀਜ਼ਨ ਇੱਕ ਹੋਰ ਹੈ।
ਹੋਰ ਮੰਮਾ, ਉਹ 'ਚ ਪਤਾ ਮੈਂ ਦੇਖਣ ਨੂੰ ਕੀ ਮਿਲਿਆ? ਮੀਨਸ ਨਵੇਂ ਨਵੇਂ ਦੇ ਹਨਾ ਮਤਲਬ ਵਿਆਹ ਹੋਏ ਹੁੰਦੇ, ਮਾਂ ਪਿਓ ਦੇ ਕਹਿੰਦੇ, ਕੋਈ ਕਹੇਗਾ ਮੈਂ ਆਪਣੀ ਮਾਂ ਪਿੱਛੇ ਕਰਾ ਲਿਆ, ਕੋਈ ਕਹੇਗਾ ਮੈਂ ਉਹਦੀ ਇੱਜ਼ਤ ਪਿੱਛੇ ਕਰ ਲਿਆ, ਮਤਲਬ ਹਨਾ ਕਿਸੇ ਦਾ ਮੂੰਹ ਮੂੰਹ ਲਿਹਾਜ਼ੇ ਕਹਿੰਦੇ ਨੇ, ਤੇ ਬਾਅਦ ਚ ਕਲੇਸ਼ ਹੁੰਦੇ ਕਿਸੇ ਵੱਲੋਂ। ਮੀਨਸ ਪਹਿਲਾਂ ਉਹਨਾਂ ਦੀ ਕੋਈ ਉਹ ਉਹ ਨਹੀਂ ਹੋਈ ਹੁੰਦੀ ਅਟੈਚਮੈਂਟ ਹਨਾ, ਜਿਵੇਂ ਹੁਣ ਮੈਨੂੰ ਉਹਨਾਂ
ਬੌਂਡਿੰਗ ਨਹੀਂ ਬਣੀ ਹੁੰਦੀ, ਅਟੈਚਮੈਂਟ ਨਹੀਂ ਹੁੰਦੀ।
ਜਿਵੇਂ ਮੈਨੂੰ ਪਸੰਦ ਹੈ, ਸਾਨੂੰ ਇੱਕ ਦੂਜੇ ਦਾ ਕਾਫੀ ਕੁਝ ਪਤਾ ਲੱਗ ਗਿਆ ਹੈ, ਇਹ ਕਹਿ ਰਹੀ ਸੀ ਮੈਂ ਗੱਲ।
ਹੂੰ ਜੇ ਪੁੱਤ ਤੂੰ ਇਹ ਗੱਲ ਤੇ ਆਈ ਹੈ ਨਾ, ਤੇ ਇਹ ਗੱਲ ਦਾ ਵੀ ਜਵਾਬ ਅੱਜ ਲੈ ਹੀ ਲੈ ਆਪਣੀ ਮਾਂ ਕੋ, ਹਜੇ ਟਾਈਮ ਹੈਗਾ ਮੁੰਡੇ ਦੇ ਆਉਣ 'ਚ।
ਹਾਂਜੀ।
ਤੂੰ ਕਹਿੰਨੀ ਐ ਕਿ ਲਵ ਮੈਰਿਜ ਬਹੁਤ ਜ਼ਿਆਦਾ ਵਧੀਆ ਤੇ ਅਰੇਂਜ ਨਹੀਂ ਹੈਗੀ।
ਹਾਂ ਹਾਂ, ਕਾਫੀ ਲੜਾਈਆਂ ਹੁੰਦੀ ਵੇਖੀਆਂ ਮੈਂ।
ਮੇਰੀ ਗੱਲ ਸੁਣ, ਜਿਹੜੇ ਚਾਰ ਮਹੀਨੇ, ਛੇ ਮਹੀਨੇ ਜਾਂ ਦੋ ਮਹੀਨੇ ਆਪਸ 'ਚ ਰਹਿ ਕੇ ਵਿਆਹ ਦਾ ਡਿਸੀਜਨ ਲੈ ਲੈਂਦੇ ਆ, ਬਾਅਦ ਚੋਂ ਇੱਕ ਜਣਾ ਹਮੇਸ਼ਾ ਕੰਪਰੋਮਾਈਜ਼ 'ਚ ਰਹਿ ਜਾਂਦਾ।
ਹੂੰ।
ਪਤਾ ਕਿਉਂ? ਆਪਣੇ ਪਰਿਵਾਰ ਨੂੰ ਕਹਿੰਦਾ, ਸੱਸ ਸਹੁਰਾ ਕਹਿਣਗੇ ਆਪਣੀ ਪਸੰਦ ਦੀ ਚੁੱਕ ਕੇ ਲਿਆਇਆ ਨਾ ਚੱਲ, ਪੇਕੇ ਕਹਿਣਗੇ ਆਪ ਪਸੰਦ ਕੀਤਾ ਹੀ ਨਾ ਕਰ ਬਰਦਾਸ਼ਤ।
ਤੁਸੀਂ
ਹੁਣ ਸਾਡੇ ਵਰਗਿਆਂ ਦੀ ਸਹਿਮਤੀ ਕਰਵਾਈ ਹੁੰਦੀ ਨਾ, ਅਸੀਂ ਪਸੰਦ ਕੀਤਾ ਹੁੰਦਾ ਤੇ ਵਿੱਚ ਜਾ ਕੇ ਗੱਲ ਵੀ ਕਰਦੇ, ਅੱਗੇ ਹੋ ਕੇ ਖਲੋਂਦੇ। ਜੇ ਅੱਗੇ ਹੋ ਕੇ ਹੁਣ ਗੱਲ ਕਰਾਂਗੇ, ਅਗਲਿਆਂ ਨੇ ਪਤਾ ਹੀ ਕਹਿਣਾ, ਪਹਿਲਾਂ ਤਾਂ ਤੁਹਾਡੀ ਕੁੜੀ ਤੁਰੀ ਫਿਰਦੀ ਸੀ, ਤੇ ਜੇ ਮੁੰਡੇ ਵੱਲੋਂ ਗੱਲ ਆਈ ਤਾਂ ਉਹਨਾਂ ਨੇ ਕਹਿਣਾ ਸੀ ਤੁਹਾਡਾ ਮੁੰਡਾ ਤੇ ਸਾਡੀ ਕੁੜੀ ਪਿੱਛੇ ਤੁਰਿਆ ਫਿਰਦਾ ਸੀ, ਅੱਜ ਉਹਨੂੰ ਚੰਗੀ ਨਹੀਂ ਲੱਗਦੀ।
ਤੁਸੀਂ ਮੰਮੀ ਪਤਾ ਨਹੀਂ ਕਿਹੜੇ ਸਦੀ ਦੀ ਗੱਲ ਕਰਦੇ ਪਏ ਜੇ।
ਬੇਟਾ, ਸਦੀ ਕੋਈ ਪੁਰਾਣੀ ਨਹੀਂ ਹੋਈ, ਵਿਚਾਰ ਵੀ ਕੋਈ ਪੁਰਾਣੇ ਨਹੀਂ ਹੋਏ, ਇਹ ਤੁਹਾਡੀ ਆਪਣੀ ਆਪਣੀ ਸਭ ਦੀ ਸੋਚ ਬਦਲੀ ਹੋਈ ਹੈ। ਸੂਰਜ ਵੀ ਉਹੀ ਹੈ, ਰੋਸ਼ਨੀ ਵੀ ਉਹੀ ਹੈ, ਧਰਤੀ ਵੀ ਉਹੀ ਹੈ।
ਮੰਮਾ ਤੁਹਾਡੇ
ਆ ਕੈਲੰਡਰ ਤੇ ਬਸ ਸਾਇੰਸ ਨੇ ਤਿਆਰ ਕਰਤੇ ਨੇ। ਤੇ ਰਹੀ ਗੱਲ ਅਰੇਂਜ ਦੀ, ਅਰੇਂਜ ਵਿੱਚ ਵੀ ਟਾਈਮ ਦਿੱਤਾ ਜਾਂਦਾ ਵੈ ਜੇ ਸਿਆਣਪ ਹੋਵੇ।
ਸ਼ਾਇਦ।
ਜਦੋਂ ਕੁੜੀ ਦਾ ਠਾਕਾ ਰੋਕਾ ਲਾ ਦੀਦਾ ਨਾ, ਦੋ ਮਹੀਨੇ ਛੇ ਮਹੀਨੇ ਪਾਏ ਕਾਹਦੇ ਵਾਸਤੇ ਜਾਂਦੇ ਆ ਕਿ ਕੁੜੀ ਤੇ ਮੁੰਡਾ ਇੱਕ ਦੂਜੇ ਨੂੰ ਜਾਣ ਪਛਾਣ ਲੈਣ। ਜੇ ਕੋਈ ਗੱਲਬਾਤ ਹੋਵੇ ਤਾਂ ਬਤਾ ਦੋ, ਨਹੀਂ ਤੇ ਕਈ ਵਾਰੀ ਠਾਕਾ ਟੁੱਟਿਆ ਚੰਗਾ ਵਿਆਹ ਨਾਲੋਂ। ਫਿਰ ਉਹਦੇ 'ਚ ਪੂਰਾ ਪਰਿਵਾਰ ਖਲੋਂਦਾ ਹੈ, ਖਾਲੀ ਮਾਪੇ ਨਹੀਂ, ਭੈਣ ਭਰਾ, ਜੀਜੇ, ਭਰਜਾਈਆਂ, ਟੱਬਰਾਂ ਦੇ ਟੱਬਰ ਖਲੋਂਦੇ ਨੇ। ਇਹ ਗੱਲ ਯਾਦ ਰੱਖੀ। ਅੱਜ ਤੋਂ ਆਪਣੀ ਮਰਜ਼ੀ ਨਾਲ ਕਹਿੰਦੀ ਨਾ ਮੈਂ ਕਰਾਣਾ, ਕੱਲ ਨੂੰ ਕੋਈ ਉਨੀ ਇੱਕੀ ਹੋ ਗਈ ਨਾ, ਪਹਿਲੀ ਉਂਗਲ ਤੇਰੇ ਤੇ ਆਣੀ ਹੈ ਕਿ ਅਸੀਂ ਤੇਰੇ ਪਿਆਰ 'ਚ ਹਾਂ ਕਰਤੀ ਕਿ ਸਾਡਾ ਧੀ ਪੁੱਤ ਹੈ। ਚੱਲ ਮੁੰਡੇ ਕੋਲ ਸਭ ਕੁਝ ਹੋਏਗਾ, ਪਰ ਸਾਡੇ ਵੱਲੋਂ ਤੇ ਨਹੀਂ ਜਾਣਨ ਵਾਲਾ ਹੋਏਗਾ, ਜਾਣਨ ਵਾਲਾ ਤੇ ਤੇਰਾ ਹੀ ਹੈ ਨਾ। ਅਸੀਂ ਤੇ ਇਹ ਵੇਖਣਾ ਕਿ ਤੈਨੂੰ ਰੋਟੀ ਖਵਾ ਸਕਦਾ, ਘਰ ਬੂਆ ਉਹਦਾ ਹੈਗਾ, ਬਸ। ਇਸ ਤੋਂ ਬਾਅਦ ਅਸੀਂ ਉਹਦੀ ਕੀ ਜਾਂਚ ਪੜਤਾਲ ਕਰ ਲਾਂਗੇ, ਕੀ ਉਹਦੀ ਮਾਂ ਬਾਰੇ ਜਾਣਦੇ ਆ ਬਹੁਤਾ। ਤੇ ਜੇ ਅਸੀਂ ਕੋਈ ਲੱਭਾਂਗੇ ਨਾ ਤੇ ਪਿੱਛੋਂ ਤੱਕ ਪੁੱਛਾਂਗੇ ਪਰਿਵਾਰ ਕਿੱਦਾਂ ਦਾ, ਵਰਤਨ ਚ ਕਿੱਦਾਂ ਦਾ, ਇਹ ਕਿੱਦਾਂ ਆਪਣੇ ਪਰਿਵਾਰਾਂ ਨਾਲ ਚੱਲਣ ਵਾਲੇ, ਇਹਨਾਂ ਦੇ ਕੀ ਰੀਤ ਰਿਵਾਜ ਸਹੀ ਹੈਗੇ ਨੇ। ਬੜੀਆਂ ਚੀਜ਼ਾਂ ਬਰੀਕੀ ਚ ਹੈ ਜੇ ਸੋਚੋ। ਨਹੀਂ ਤਾਂ ਮੁੰਡਾ ਕੁੜੀ ਨੂੰ ਪਤਾ ਕਿ ਮੈਨੇ ਦਿੰਦਾ ਹੁੰਦਾ ਵੈ, ਅੱਜ ਮੇਰੇ ਨਾਲ ਆਸ਼ਕੀ ਮਾਰ ਕੇ ਪਿਆਰ ਕਰਕੇ ਵਿਆਹ ਕਰਾ ਲਿਆ, ਕੀ ਪਤਾ ਕਿੰਨਿਆਂ ਨਾਲ ਮਾਰੀ ਹੋਏਗੀ, ਤੇ ਕੁੜੀ ਵੀ ਆ ਕੁਝ ਕਹਿ ਦਿੰਦੀ ਹੈ। ਬਸ ਮੈਂ ਤੇ ਪੁੱਤ ਤੇਰੀ ਗੱਲਾਂ ਦਾ ਤੈਨੂੰ ਜਵਾਬ ਦਿੱਤਾ ਹੀ। ਹੁਣ ਤੈਨੂੰ ਚੰਗੀਆਂ ਲੱਗਣ ਮੰਦੀਆਂ ਲੱਗਣ, ਇਹ ਸੱਚੀਆਂ ਤੇ ਕੋਰੀਆਂ ਗੱਲਾਂ। ਜਾ ਜਾ ਕੇ ਚਾਹ ਪਾਣੀ ਦਾ ਇੰਤਜ਼ਾਮ ਕਰ ਲੈ, ਆਂਦਾ ਨਾ ਤੇਰੀ ਥਾਰ ਵਾਲਾ।
ਬੈਠੋ ਜਿੱਥੇ ਤੁਹਾਨੂੰ ਸਹੀ ਲੱਗਦਾ।
ਕਿਹਦੇ ਨਾਲ?
ਇਹਦੇ ਨਾਲ ਬੈਠ ਜਾਓ, ਬੈਠ ਜਾਓ, ਬੈਠ ਜਾਓ, ਆਪਣੇ ਘਰ।
ਇਹ ਮੇਰਾ ਫਿਊਚਰ ਬ੍ਰਦਰ ਇਨ ਲੋ ਆ।
Shut up. ਹਾਂ, ਕੀ ਪਤਾ ਕੌਣ ਹੈ। ਪਾਣੀ ਲੈ ਕੇ ਆਈ ਮੈਂ, ਠੀਕ ਹੈ?
ਓਕੇ ਓਕੇ, ਪਰ ਜ਼ਿਆਦਾ ਠੰਡਾ ਨਹੀਂ।
ਹਾਂ, ਨਾਰਮਲ ਲੈ ਕੇ।